ਨੈਸ਼ਨਲ ਮੈਡੀਕਲ ਕਾਲਜ Kolkata ਦੇ ਵਿੱਚ ਐਮਰਜੈਂਸੀ ਵਾਰਡ ਦੇ ਵਿੱਚ ਤਿੰਨ ਔਰਤਾਂ ਨੂੰ ਪੁਲਿਸ ਲੈ ਕੇ ਆਉਂਦੀ ਹੈ ਤੇ ਚਾਰੇ ਪਾਸੇ ਹਾਹਾਕਾਰ ਮਚ ਜਾਂਦੀ ਹੈ। ਇਹ ਤਿੰਨੋਂ ਔਰਤਾਂ ਪੁਲਿਸ ਇਹ ਸਮਝ ਕੇ ਲੈ ਕੇ ਆਈ ਸੀ ਕਿ ਇਹ ਤਿੰਨੋਂ ਮਰ ਗਈਆਂ ਨੇ। ਹੁਣ doctor ਨੂੰ ਬੁਲਾਇਆ ਜਾਂਦਾ ਹੈ। ਮਹਿਲਾ doctor ਐਮਰਜੈਂਸੀ ਦੇ ਵਿੱਚ ਆਉਂਦੀ ਹੈ ਤੇ ਉਹ ਜਦੋਂ ਇਹਨਾਂ ਮਹਿਲਾਵਾਂ ਨੂੰ ਚੈੱਕ ਕਰਦੀ ਹੈ, ਇਹਨਾਂ ਮਹਿਲਾਵਾਂ ਦੇ ਸਰੀਰ ਉੱਤੇ ਕੋਈ ਵੀ ਕੱਪੜਾ ਨਹੀਂ ਸੀ। ਤਾਂ ਇਹਨਾਂ ਵਿੱਚੋਂ ਦੋ ਦੇ ਸਾਹ ਚੱਲ ਰਹੇ ਸੀ, ਪਰ ਇੱਕ ਦੀ ਮੌਤ ਹੋ ਚੁੱਕੀ ਸੀ। ਜਿਸ ਔਰਤ ਦੀ ਮੌਤ ਹੋਈ ਸੀ, ਜਦੋਂ ਉਸ ਦੇ ਪ੍ਰਾਈਵੇਟ ਪਾਰਟ ਤੇ ਇਸ lady doctor ਦੀ ਨਿਗਾਹ ਪਈ ਤਾਂ ਇਸ ਨੂੰ ਚੱਕਰ ਆ ਗਿਆ, ਕਿਉਂਕਿ ਉਸ ਮਹਿਲਾ ਦੇ ਪ੍ਰਾਈਵੇਟ ਪਾਰਟ ਦੇ ਵਿੱਚ ਕਿਸੇ ਨੇ ਟਾਰਚ ਪਾ ਦਿੱਤੀ ਸੀ। ਇਹ ਮਹਿਲਾ doctor ਇਹ ਦੇਖ ਕੇ ਰੋਣ ਲੱਗਦੀ ਹੈ। ਹੁਣ ਇਹ ਗੱਲ ਇੱਕ ਦੂਜੇ ਤੋਂ ਹੁੰਦੀ ਹੁੰਦੀ ਲੋਕਾਂ ਤੱਕ ਪਹੁੰਚਦੀ ਹੈ, ਪਰ ਇਸ ਖਬਰ ਨੂੰ ਕਿਸੇ ਵੀ ਮੀਡੀਆ ਅਦਾਰੇ ਨੇ ਪ੍ਰਕਾਸ਼ਿਤ ਨਹੀਂ ਕੀਤਾ ਸੀ। ਇਹ ਗੱਲ ਹੁੰਦੀ ਹੁੰਦੀ ਹੁਣ ਮੁੱਖ ਮੰਤਰੀ ਤੇ ਸਿਹਤ ਮੰਤਰੀ ਤੱਕ ਵੀ ਪਹੁੰਚਦੀ ਹੈ, ਪਰ ਮੁੱਖ ਮੰਤਰੀ ਤੇ ਸਿਹਤ ਮੰਤਰੀ ਇਹ ਕਹਿੰਦੇ ਨੇ ਕਿ ਭੀੜ ਨੇ ਇਹਨਾਂ ਉੱਤੇ ਬੱਚਾ ਚੋਰ ਗਰੋਹ ਸਮਝ ਕੇ ਹਮਲਾ ਕਰ ਦਿੱਤਾ ਤੇ ਇਹਨਾਂ ਦੀ ਕੁੱਟਮਾਰ ਕਰ ਦਿੱਤੀ। ਇਹ ਵੱਡੀ ਘਟਨਾ ਨੂੰ ਇਹ ਕਹਿ ਕੇ ਦਬਾ ਦਿੱਤਾ ਜਾਂਦਾ ਹੈ, ਜਾਣੀ ਜ਼ਿਆਦਾਤਰ ਮੀਡੀਆ ਅਦਾਰੇ ਇਸ ਖਬਰ ਨੂੰ ਪ੍ਰਕਾਸ਼ਿਤ ਨਹੀਂ ਕਰਦੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੱਛਮੀ ਬੰਗਾਲ ਦੀ ਰਾਜਧਾਨੀ Kolkata ਦੀ ਗੱਲ ਹੈ, ਤੀਹ ਮਈ ਉੱਨੀ ਸੌ ਨੱਬੇ ਦੀ। ਇੱਥੋਂ ਦਾ ਇੱਕ ਇਲਾਕਾ ਗੋਸਾਵਾ, ਇਸ ਇਲਾਕੇ ਦੇ ਵਿੱਚ ਤਿੰਨ lady doctor, ਜਿਨ੍ਹਾਂ ਵਿੱਚੋਂ ਇੱਕ ਦਾ ਨਾਂ ਅਨੀਤਾ ਦੀਵਾਨ, ਇੱਕ ਦਾ ਨਾਂ ਉਮਾ ਘੋਸ਼ ਤੇ ਇੱਕ ਦਾ ਨਾਂ ਰੇਨੂ ਘੋਸ਼ ਹੁੰਦਾ ਹੈ। ਇਹ ਮਰੂਤੀ ਵੈਨ ਦੇ ਵਿੱਚ ਪਿੰਡਾਂ ਵਿੱਚ ਬੱਚਿਆਂ ਤੱਕ ਸਿਹਤ ਸਹੂਲਤਾਂ ਪਹੁੰਚਾਉਣ ਦਾ ਕੰਮ ਕਰਦੀਆਂ ਨੇ। ਇਹਨਾਂ ਦੇ ਨਾਲ ਜੋ ਡਰਾਈਵਰ ਹੁੰਦਾ ਉਸ ਦਾ ਨਾਂ ਅਵਾਨੀ ਨਾਏ ਹੁੰਦਾ ਹੈ। ਇਹ ਇਸ ਇਲਾਕੇ ਦੇ ਵਿੱਚ ਘੁੰਮ ਰਹੇ ਸੀ ਤਾਂ ਹੁਣ ਸ਼ਾਮ ਹੋ ਜਾਂਦੀ ਹੈ, ਤਾਂ ਇਹ ਔਰਤਾਂ, ਇਹ lady doctor ਆਪਣੇ ਡਰਾਈਵਰ ਨੂੰ ਕਹਿੰਦੀਆਂ ਕਿ ਚਲੋ ਆਪਾਂ ਹੁਣ ਕੋਲਕਾਤੇ ਚੱਲੀਏ। ਇਹ Kolkata ਦਾ ਰੁੱਖ ਕਰਦੀਆਂ। ਅੱਗੇ ਜਾ ਕੇ Kolkata ਤੋਂ ਲਗਭਗ ਬਾਈ ਕਿਲੋਮੀਟਰ ਪਿੱਛੇ bantala, bantala ਕੋਲ ਆ ਕੇ ਇਹਨਾਂ ਦਾ ਡਰਾਈਵਰ ਇਹਨਾਂ ਨੂੰ ਕਹਿੰਦਾ ਕਿ ਮੈਡਮ ਜੀ, ਮੈਨੂੰ ਲੱਗਦਾ ਕਿ ਕੋਈ ਆਪਣਾ ਪਿੱਛਾ ਕਰ ਰਿਹਾ ਹੈ। ਸਕੂਟਰਾਂ ਤੇ ਕੁਝ ਲੋਕ ਇਹਨਾਂ ਦੀ ਵੈਨ ਦਾ ਪਿੱਛਾ ਕਰ ਰਹੇ ਸੀ। ਹੁਣ ਡਰਾਈਵਰ ਖਤਰਾ ਭਾਂਪ ਜਾਂਦਾ ਗਾ।
ਇੱਕ ਸਕੂਟਰ ਸਵਾਰ ਇਸ ਦੀ ਵੈਨ ਕੋਲ ਆ ਜਾਂਦਾ ਤੇ ਵੈਨ ਨੂੰ ਰੋਕਣ ਲਈ ਕਹਿੰਦਾ, ਪਰ ਡਰਾਈਵਰ ਇਹਨਾਂ ਨੂੰ ਦੇਖ ਕੇ ਵੈਨ ਦੀ ਸਪੀਡ ਹੋਰ ਤੇਜ਼ ਕਰ ਦਿੰਦਾ ਹੈ। ਹੁਣ ਵੈਨ ਦਾ ਨਿਯੰਤਰਣ ਵਿਗੜ ਜਾਂਦਾ ਹੈ ਤੇ ਉਹ ਥੋੜ੍ਹੀ ਦੂਰ ਜਾ ਕੇ ਪਲਟ ਜਾਂਦੀ ਹੈ। ਇਹ ਸਕੂਟਰ ਸਵਾਰ ਛੇ ਜਾਣੇ ਸੀ ਤੇ ਇਸ ਤੋਂ ਬਾਅਦ ਗਿਆਰਾਂ ਜਾਣੇ ਹੋਰ ਆ ਜਾਂਦੇ ਨੇ। ਟੋਟਲ ਇਹ ਸਤਾਰਾਂ ਜਾਣੇ ਹੋ ਜਾਂਦੇ ਆ, ਜਿਨ੍ਹਾਂ ਵਿੱਚੋਂ ਛੇ ਬਾਲਗ ਤੇ ਗਿਆਰਾਂ ਨਾਬਾਲਗ ਸਨ। ਹੁਣ ਇਹ ਉਸ ਵੈਨ ਦੇ ਵਿੱਚੋਂ ਪਹਿਲਾਂ ਡਰਾਈਵਰ ਨੂੰ ਕੱਢਦੇ ਨੇ, ਉਸ ਦੇ ਉੱਤੇ ਤੇਜ਼ ਤੇ ਹਥਿਆਰਾਂ ਨਾਲ ਹਮਲਾ ਕਰਦੇ ਨੇ ਤੇ ਭਾਰੀ ਪੱਥਰ ਵੀ ਉਸ ਉੱਤੇ ਮਾਰਦੇ ਨੇ। ਹੁਣ ਡਰਾਈਵਰ ਅੱਧ ਮਰਿਆ ਹੋ ਜਾਂਦਾ ਹੈ। ਉਸ ਤੋਂ ਬਾਅਦ ਇਹ ਉਹਨਾਂ ਤਿੰਨੇ ਲੇਡੀ ਡਾਕਟਰਾਂ ਨੂੰ ਬਾਹਰ ਕੱਢਦੇ ਨੇ। ਕੱਢਣ ਤੋਂ ਬਾਅਦ ਨੇੜੇ ਹੀ ਜੰਗਲ ਦੇ ਵਿੱਚ ਲੈ ਜਾਂਦੇ ਨੇ ਤੇ ਇਹ ਉਹਨਾਂ ਦੀ ਕੁੱਟਮਾਰ ਕਰਦੇ ਨੇ। ਉਸ ਤੋਂ ਬਾਅਦ ਇਹ ਸਤਾਰਾਂ ਦੇ ਸਤਾਰਾਂ ਉਹਨਾਂ ਦੇ ਨਾਲ ਸਮੂਹਿਕ ਬਲਾਤਕਾਰ ਕਰਦੇ ਨੇ। ਇਹ ਚੀਕਦੀਆਂ ਨੇ, ਰੋਂਦੀਆਂ ਨੇ, ਪਰ ਉਹਨਾਂ ਉੱਤੇ ਇਸ ਗੱਲ ਦਾ ਕੋਈ ਵੀ ਅਸਰ ਨਹੀਂ ਸੀ। ਜੋ ਅਨੀਤਾ ਦੀਵਾਨ ਸੀ, ਉਹ ਇਹਨਾਂ ਦਾ ਵਿਰੋਧ ਕਰਦੀ ਹੈ, ਡਟ ਕੇ ਵਿਰੋਧ ਕਰਦੀ ਹੈ ਤੇ ਇਹ ਉਸ ਦੀ ਹੋਰ ਕੁੱਟਮਾਰ ਕਰਦੇ ਆ ਤੇ ਇਹਨਾਂ ਵਿੱਚੋਂ ਇੱਕ ਜਣਾ ਉਸ ਦੇ ਪ੍ਰਾਈਵੇਟ ਪਾਰਟ ਦੇ ਵਿੱਚ ਟਾਰਚ ਪਾ ਦਿੰਦਾ ਹੈ। ਇਹ ਉਹਨਾਂ ਨਾਲ ਬਲਾਤਕਾਰ ਕਰਕੇ ਜਦੋਂ ਤੱਕ ਇਹਨਾਂ ਦਾ ਮਨ ਨਹੀਂ ਭਰਦਾ ਉਦੋਂ ਤੱਕ ਬਲਾਤਕਾਰ ਕਰਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਛੱਡ ਕੇ ਉੱਥੋਂ ਚਲੇ ਜਾਂਦੇ ਨੇ। ਉਹ ਚੀਕਦੀਆਂ ਨੇ, ਰੋਂਦੀਆਂ ਨੇ, ਪਰ ਇਹਨਾਂ ਉੱਤੇ ਕੋਈ ਅਸਰ ਨਹੀਂ ਸੀ। ਹੁਣ ਜਦੋਂ ਇਹ ਉੱਥੋਂ ਚਲੇ ਜਾਂਦੇ ਨੇ ਤਾਂ ਇੱਕ ਰਾਹਗੀਰ ਇਹਨਾਂ ਦੇ ਰੋਣ ਦੀ, ਚੀਕਣ ਦੀ ਆਵਾਜ਼ ਸੁਣਦਾ ਹੈ ਤੇ ਫਿਰ ਉਹ ਨੇੜੇ ਦੇ ਪੁਲਿਸ ਸਟੇਸ਼ਨ ਵਿੱਚ ਜਾਂਦਾ ਹੈ, ਪੁਲਿਸ ਨੂੰ ਇਤਲਾਹ ਦਿੰਦਾ ਹੈ। ਪੁਲਿਸ ਲਗਭਗ ਗਿਆਰਾਂ ਵੱਜ ਕੇ ਪੰਤਾਲੀ ਮਿੰਟ ਤੇ ਇਸ ਘਟਨਾ ਵਾਲੀ ਜਗ੍ਹਾ ਤੇ ਆਉਂਦੀ ਹੈ ਤੇ ਉਸ ਤੋਂ ਬਾਅਦ ਇਹਨਾਂ ਨੂੰ ਚੁੱਕ ਕੇ ਨੈਸ਼ਨਲ ਮੈਡੀਕਲ ਕਾਲਜ Kolkata ਦੇ ਵਿੱਚ ਦਾਖਲ ਕਰਵਾਉਂਦੀ ਹੈ, ਕਿਉਂਕਿ ਪੁਲਿਸ ਨੂੰ ਇਹ ਲੱਗਦਾ ਕਿ ਇਹ ਤਿੰਨੋਂ ਮਰ ਚੁੱਕੀਆਂ ਨੇ। ਡਰਾਈਵਰ ਨੂੰ ਵੀ ਦਾਖਲ ਕਰਵਾਇਆ ਜਾਂਦਾ ਹੈ ਤੇ ਹੁਣ ਸੀਨੀਅਰ ਮਹਿਲਾ doctor ਇਹਨਾਂ ਦਾ ਚੈੱਕਅਪ ਕਰਦੀ ਹੈ। ਉਹ ਕਹਿੰਦੀ ਹੈ ਕਿ ਦੋ ਇਹਨਾਂ ਵਿੱਚੋਂ ਜਿਉਂਦੀਆਂ ਨੇ ਤੇ ਇੱਕ ਦੀ ਮੌਤ ਹੋ ਗਈ। ਜਦੋਂ ਇਹ ਮਰਨ ਵਾਲੀ ਅਨੀਤਾ ਦੀਵਾਨ ਸੀ, ਜਦੋਂ ਇਸ ਦੇ ਪ੍ਰਾਈਵੇਟ ਪਾਰਟ ਦੇ ਉੱਤੇ ਉਸ doctor ਦੀ ਨਿਗਾਹ ਪੈਂਦੀ ਹੈ ਤਾਂ ਇਸ ਨੂੰ ਚੱਕਰ ਆ ਜਾਂਦਾ ਹੈ, ਇਹ ਰੋਣ ਲੱਗਦੀ ਹੈ ਤੇ doctor ਨੂੰ ਪਤਾ ਲੱਗ ਜਾਂਦਾ ਕਿ ਇਹਨਾਂ ਦੇ ਨਾਲ ਦਰਿੰਦਗੀ ਹੋਈ ਹੈ, ਇਹਨਾਂ ਦੇ ਨਾਲ ਸਮੂਹਿਕ ਬਲਾਤਕਾਰ ਹੋਇਆ ਹੈ। ਜੋ ਡਰਾਈਵਰ ਹੁੰਦਾ ਹੈ ਉਹ ਵੀ ਜ਼ਖਮਾਂ ਦੀ ਤਾਬ ਨਾ ਝੱਲਦਾ ਹੋਇਆ, ਉਸ ਦੇ ਉੱਪਰ ਤਰਤਾਲੀ ਸੱਟਾਂ ਦੇ ਨਿਸ਼ਾਨ ਸਨ, ਜਿਸ ਵਿੱਚ ਤੇਜ਼ਧਾਰ ਹਥਿਆਰ ਨਾਲ ਤੇ ਪੱਥਰਾਂ ਨਾਲ ਹਮਲਾ ਕੀਤਾ ਗਿਆ ਸੀ। ਉਹ ਚਾਰ ਜੂਨ ਉੱਨੀ ਸੌ ਨੱਬੇ ਨੂੰ ਦਮ ਤੋੜ ਦਿੰਦਾ ਹੈ।
ਇਹ ਗੱਲ ਪੁਲਿਸ ਨੂੰ doctor ਦੱਸਦੀ ਹੈ ਕਿ ਇਹਨਾਂ ਦੇ ਨਾਲ ਦਰਿੰਦਗੀ ਹੋਈ ਹੈ, ਇਹਨਾਂ ਦੇ ਨਾਲ ਸਮੂਹਿਕ ਬਲਾਤਕਾਰ ਹੋਇਆ, ਪਰ ਪੁਲਿਸ ਕਹਿੰਦੀ ਹੈ ਕਿ ਭੀੜ ਨੇ ਇਹਨਾਂ ਨੂੰ ਬੱਚਾ ਚੁੱਕਣ ਵਾਲਾ ਗਰੋਹ ਸਮਝ ਲਿਆ ਸੀ। ਕਿਸੇ ਵੀ ਮੀਡੀਆ ਅਦਾਰੇ ਦੀ ਇਹ ਹਿੰਮਤ ਨਹੀਂ ਪੈਂਦੀ ਕਿ ਇਹਨਾਂ ਦੇ ਵਿਰੁੱਧ ਕੋਈ ਆਵਾਜ਼ ਉਠਾ ਸਕੇ ਜਾਂ ਇਹਨਾਂ ਦੇ ਵਿਰੁੱਧ ਕੋਈ ਖਬਰ ਲੱਗ ਸਕੇ। ਕਿਸੇ ਨੇ ਵੀ ਕੋਈ ਖਬਰ ਨਹੀਂ ਲਾਈ। ਬਹੁਤ ਘੱਟ ਐਦਾਂ ਦੇ ਮੀਡੀਆ ਅਦਾਰੇ ਸੀ ਜਿਨ੍ਹਾਂ ਨੇ ਇਹ ਛੋਟੀ-ਮੋਟੀ ਖਬਰ ਲਾਈ। ਇਹ ਖਬਰ ਹੁਣ ਮੁੱਖ ਮੰਤਰੀ ਤੇ ਸਿਹਤ ਮੰਤਰੀ ਤੱਕ ਵੀ ਪਹੁੰਚਦੀ ਹੈ ਤੇ ਉਹ ਵੀ ਇਸ ਗੱਲ ਤੋਂ ਇਹੀ ਕਹਿ ਕੇ ਪੱਲਾ ਝਾੜ ਲੈਂਦੇ ਨੇ ਕਿ ਇਹਨਾਂ ਨੂੰ ਭੀੜ ਨੇ ਬੱਚੇ ਚੁੱਕਣ ਵਾਲਾ ਗਰੋਹ ਸਮਝ ਲਿਆ ਤੇ ਇਸ ਲਈ ਇਹਨਾਂ ਤੇ ਹਮਲਾ ਕੀਤਾ, ਇਸ ਲਈ ਇਹਨਾਂ ਦੀ ਮੌਤ ਹੋ ਗਈ। ਦੱਸਿਆ ਜਾਂਦਾ ਕਿ ਇਹ ਹਮਲਾ ਕਰਨ ਵਾਲੇ ਬੰਦੇ ਕਿਸੇ ਖਾਸ ਪਾਰਟੀ ਦੇ ਬੰਦੇ ਸੀ। ਕਿਸੇ ਦੀ ਵੀ ਹਿੰਮਤ ਨਹੀਂ ਸੀ ਕਿ ਇਹਨਾਂ ਦੇ ਵਿਰੁੱਧ ਕੋਈ ਬੋਲ ਸਕੇ। ਇਹੀ ਕਾਰਨ ਸੀ ਕਿ ਮੀਡੀਆ ਨੇ ਵੀ ਇਸ ਖਬਰ ਨੂੰ ਪ੍ਰਕਾਸ਼ਿਤ ਨਹੀਂ ਕੀਤਾ, ਇਸ ਵੱਡੀ ਘਟਨਾ ਨੂੰ ਦਬਾ ਦਿੱਤਾ ਗਿਆ। ਪੁਲਿਸ ਨੇ, ਮੁੱਖ ਮੰਤਰੀ ਨੇ, ਸਿਹਤ ਮੰਤਰੀ ਨੇ ਇਹ ਗੱਲ ਕਹਿ ਕੇ ਪੱਲਾ ਤਾਂ ਝਾੜ ਲਿਆ, ਪਰ ਸਭ ਲੋਕ ਜਾਣਦੇ ਸੀ ਕਿ ਇਹ doctor ਬੱਚਿਆਂ ਦੀ ਸਿਹਤ ਅਤੇ ਪੜ੍ਹਾਈ ਉੱਤੇ ਕੰਮ ਕਰ ਰਹੀਆਂ ਸੀ, ਪਰ ਇਹਨਾਂ ਦੇ ਇਸ ਕੰਮ ਤੋਂ ਕਈ ਲੋਕ ਖਿਝਦੇ ਸੀ। ਸੁਣਨ ਵਿੱਚ ਆਇਆ ਕਿ ਇਸ ਸਾਰੀ ਘਟਨਾ ਦੇ ਉੱਤੇ ਇੱਕ ਫਿਲਮ ਵੀ ਬਣਨ ਜਾ ਰਹੀ ਹੈ, ਉਹ ਸ਼ਾਇਦ ਥੋੜ੍ਹੇ ਸਮੇਂ ਤੱਕ ਰਿਲੀਜ਼ ਹੋ ਸਕਦੀ ਹੈ, ਜਿਸ ਦਾ ਨਾਂ ਰੈੱਡ ਫਾਈਲ ਹੈ। ਇਸ ਘਟਨਾ ਨੂੰ ਮੀਡੀਆ ਨੇ ਓਨਾ ਨਹੀਂ ਚੱਕਿਆ, ਪਰ ਜਦੋਂ ਲੋਕਾਂ ਨੂੰ ਇਹ ਘਟਨਾ ਬਾਰੇ ਪਤਾ ਲੱਗਿਆ ਤਾਂ ਲੋਕਾਂ ਨੇ ਧਰਨੇ ਲਾਏ, ਮੁਜ਼ਾਹਰੇ ਕੀਤੇ। ਉਸ ਦਾ ਅਸਰ ਇਹ ਹੋਇਆ ਕਿ ਸਰਕਾਰ ਨੂੰ ਇਹਨਾਂ ਸਤਾਰਾਂ ਜਾਣਿਆਂ ਉੱਤੇ ਐਕਸ਼ਨ ਲੈਣਾ ਪਿਆ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਇਹਨਾਂ ਉੱਪਰ ਕੇਸ ਦਰਜ ਕੀਤਾ ਗਿਆ। ਇਹਨਾਂ ਵਿੱਚੋਂ ਗਿਆਰਾਂ ਜਾਣਿਆਂ ਨੂੰ ਤਾਂ ਇਹ ਕਹਿ ਕੇ ਛੱਡ ਦਿੱਤਾ ਗਿਆ ਕਿ ਇਹ ਨਾਬਾਲਗ ਨੇ, ਪਰ ਛੇ ਜਾਣਿਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਦੇਸ਼ ਦੇ ਵਿੱਚ, ਆਪਣੇ ਸਮਾਜ ਦੇ ਵਿੱਚ ਘਟ ਰਹੀਆਂ ਨੇ, ਕਿਵੇਂ ਵੱਡੀਆਂ ਵੱਡੀਆਂ ਘਟਨਾਵਾਂ ਨੂੰ ਦਬਾਇਆ ਜਾਂਦਾ ਹੈਗਾ, ਕਿਵੇਂ ਇਹ ਸਰਕਾਰਾਂ, ਇਹ ਪੁਲਿਸ ਵਾਲੇ ਜਦੋਂ ਕਿਸੇ ਘਟਨਾ ਨੂੰ ਦਬਾਉਣ ਤੇ ਆ ਜਾਣ ਤਾਂ ਉਹ ਵੱਡੀ ਤੋਂ ਵੱਡੀ ਘਟਨਾ ਨੂੰ ਵੀ ਦਬਾ ਲੈਂਦੇ ਨੇ। ਪਰ ਲੋਕਾਂ ਵਿੱਚ ਬੜੀ ਤਾਕਤ ਹੈ, ਲੋਕ ਜਦੋਂ ਇਕੱਠੇ ਹੋ ਜਾਂਦੇ ਨੇ ਤਾਂ ਫਿਰ ਉਹ ਵੱਡੀਆਂ ਵੱਡੀਆਂ ਸਰਕਾਰਾਂ ਨੂੰ ਵੀ ਝੁਕਾ ਲੈਂਦੇ ਨੇ। ਜਿਵੇਂ ਇਸ ਕੇਸ ਵਿੱਚ ਪਹਿਲਾਂ ਉਹਨਾਂ ਨੇ ਇਸ ਕੇਸ ਨੂੰ ਦੱਬਣ ਦੀ ਕੋਸ਼ਿਸ਼ ਕੀਤੀ, ਇਸ ਘਟਨਾ ਨੂੰ ਸਿਰਫ ਇੱਕ ਹਾਦਸਾ ਬਣਾ ਦਿੱਤਾ, ਪਰ ਜਦੋਂ ਲੋਕ ਇਕੱਠੇ ਹੋਏ ਤਾਂ ਉਸ ਤੋਂ ਬਾਅਦ ਇਸ ਘਟਨਾ ਦੇ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਵੀ ਹੋਈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।